ਲਓ ਬਈ, ਪੰਜਾਬ ਹੁਣ ਨਹੀਂ ਹਰਦਾ, ਨਾਲ ਆਪਣੇ ਜਿਹੜਾ ਰਾਜਸਥਾਨ ਵੀ ਆ ਗਿਆ ਤੇ ਹਰਿਆਣਾ ਵੀ। ਇਹ ਬਾਈ ਸਾਡੇ ਰਾਜਸਥਾਨ ਵਾਲੇ ਆਏ ਵੇ ਆ, ਠੀਕ ਆ, ਪਸ਼ੂਆਂ ਵਾਸਤੇ ਹਰਾ ਚਾਰਾ ਲੈ ਕੇ ਆਇਆ। ਇਹਨਾਂ ਦਾ ਪਿੰਡ ਹੈ ਇਸ ਤਹਿਸੀਲ ਸੂਰਤਗੜ੍ਹ ਦਾ ਜ਼ਰੂਰ ਲਿਖਿਆ, ਪਿੰਡ ਦਾ ਨਾਂ ਹੈਗਾ ਰਾਮਸਰਾ ਜਾਖੜਾਨ। ਬਾਈ, ਕੀ ਕੀ ਲੈ ਕੇ ਆਏ ਹੋ ਫਿਰ?
ਅਸੀਂ ਜੀ ਤਰਪਾਲ ਤੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਏ ਆ।
ਪਸ਼ੂਆਂ ਵਾਸਤੇ ਚਾਰਾ ਲੈ ਕੇ ਆਏ ਹੋ?
ਗੱਠਾਂ ਲੈ ਕੇ ਆਏ ਆ ਮੱਕੀ ਦੇ ਅਚਾਰ ਦੀਆਂ।
ਠੀਕ ਆ, ਮੱਕੀ ਦੇ ਅਚਾਰ ਦੀਆਂ ਜਿਹੜੀਆਂ ਗੱਠਾਂ ਲੈ ਕੇ ਜਿਹੜਾ ਆਪਾਂ ਅੱਗੇ ਫਾਜ਼ਿਲਕਾ ਜ਼ਿਲ੍ਹੇ 'ਚ ਪਹੁੰਚਿਆ। ਬਹੁਤ ਬਹੁਤ ਧੰਨਵਾਦ। ਦੇਖ ਲਓ, ਠੀਕ ਆ, ਸਰਕਾਰਾਂ ਭਾਵੇਂ ਕਿਸੇ ਕਿਤੇ ਪਾਣੀ ਪਿੱਛੇ ਲੜਾਈ ਜਾਂਦੇ ਨੇ, ਕਿਤੇ ਵੈਸੇ ਹਨਾ, ਵੈਸੇ ਸਾਡੇ ਦਿਲ ਇੱਕੋ ਜਿਹਾ। ਪਹਿਲਾਂ ਦਿੱਲੀ ਵੀ ਇਕੱਠੇ ਸੀ ਤੇ ਹੁਣ ਵੀ ਇਕੱਠੇ।
ਜੀ, ਸਰਕਾਰਾਂ ਦੇ ਕੰਮ ਇਹ ਹੈ ਜੀ, ਭਾਈਚਾਰਾ ਖਰਾਬ ਕਰ ਰਹੇ ਆ। ਪਾਣੀ ਨੂੰ ਰਾਜਸਥਾਨ ਮਰ ਰਿਹਾ, ਪਾਣੀ ਛੱਡ ਨਹੀਂ ਰਹੇ, ਇੱਥੇ ਡੋਬ ਕੇ ਮਾਰ ਰਹੇ ਆ। ਇਹ ਗੰਦੀਆਂ ਰਾਜਨੀਤੀਆਂ ਚਾਲਾਂ ਜੀ ਸਰਕਾਰਾਂ ਦੀਆਂ, ਬਹੁਤ ਗੰਦੀ ਤਰ੍ਹਾਂ ਭੜਕਾ ਰਹੇ। ਉੱਥੇ ਲੋਕ ਤਿਹਾਏ ਮਰੀ ਜਾਂਦੇ ਆ, ਫਸਲਾਂ ਤਿਹਾਈਆਂ ਮਰੀਆਂ ਪਈਆਂ, ਇੱਥੇ ਲੋਕ ਡੋਬ ਕੇ ਮਰੀ ਜਾਂਦੇ ਆ। ਇਹ ਸਿਰਫ ਸਰਕਾਰਾਂ ਦਾ ਇਹ ਸਿਸਟਮ ਹੈ ਵੀ ਇਹਨਾਂ ਨੂੰ ਡੋਬ ਕੇ ਜ਼ਮੀਨਾਂ ਇਹਨਾਂ ਦੀਆਂ ਡੁੱਬ ਜਾਣਗੀਆਂ ਤਾਂ ਆਪਾਂ ਇਹਨਾਂ ਤੇ ਫੈਕਟਰੀਆਂ ਜਾਂ ਬਾਹਰਲੇ ਕੋਈ ਵੱਡੀਆਂ ਸਟੈਨਰੀਆਂ।